ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਰਾਜ ਸਿਧਾਣਾ ਰੋਡ ਤੇ ਬਾਈ ਪਾਲ ਦੇ ਘਰੋਂ ਇੱਕ ਤਾਜੀ ਸੂਈ ਜਰਸੀ ਕ੍ਰਾਸ ਆਪਾਂ ਵੈੜ ਦਿਖਾ ਰਹੇ ਹਾਂ। ਵਜਨ ਮਿੱਤਰੋ ਚੰਗਾ ਹੈ, ਕੱਦ ਕਾਠ ਠੀਕ ਹੈ, ਬੜਾ ਵੱਡਾ ਤਾਂ ਨਹੀਂ ਕਹਿ ਸਕਦੇ, ਵੈਸੇ ਸੋਹਣਾ ਕੱਦ ਕਾਠ ਹੈ। ਜਿਹੜੀਆਂ ਹਿਮਾਚਲ ਵਾਲੀਆਂ ਜਰਸੀਆਂ ਨੇ ਉਦੋਂ ਮਿੱਤਰੋ ਸੋਹਣਾ ਕੱਦ ਕਾਠ ਹੈ, ਵਜਨ ਵੀ ਚੰਗਾ ਹੈ ਤੇ ਚੰਗੀ ਸਮੀ ਵੀ ਆ। ਕਦੋਂ ਸੂਈ ਹੈ ਤੇ ਕੀ ਇਹਦੀ ਡਿਟੇਲ ਆ, ਉਹ ਆਪਾਂ ਬਾਈ ਤੋਂ ਹੀ ਲਵਾਂਗੇ। ਕਿੰਨਾ ਜਿਹੜਾ ਬੌਲਾ ਤਿਆਰ ਹੈ। ਸੋ ਫੇਸ ਕੁਆਲਿਟੀ ਸਰੀਰ ਪੱਖੋਂ ਫਿਰ ਆਪਾਂ ਕਹਿਣਾ ਬਹੁਤ ਸੋਹਣੀ ਤੇ ਗੁਲਾਬੀ ਥਣ ਮਿੱਤਰੋ ਤਿਆਰ ਹੈ, ਬਹੁਤ ਸੋਹਣੀ ਹੋਈ ਵੀ ਹੈ ਤੇ ਦੁੱਧ ਵੀ ਪਿਛਲੇ ਸੂਏ ਚੰਗਾ ਕੱਢਿਆ, ਉਮੀਦ ਹੈ ਇਸ ਵਾਰ ਵੀ ਮਿੱਤਰੋ ਚੰਗਾ ਕੱਢੂਗੀ ਜਿਹੜੇ ਹਿਸਾਬ ਨਾਲ ਮਿੱਤਰੋ ਇਹਦੀ ਤਿਆਰੀ ਹੈ। ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਪਾਲ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ ਜੀ ਡਾਕਟਰ ਸਾਹਿਬ।
ਠੀਕ ਹੈ ਸਿੱਧਾ?
ਹਾਂਜੀ।
ਉਹ ਬੈੜ ਖੁੱਲ ਗਈ ਹਨਾ। ਤੇ ਕਦੋਂ ਕੁ ਦੀ ਸੂਈ ਹੈ ਇਹ?
ਇਹਨੂੰ ਸੂਈ ਨੂੰ 2 ਦਿਨ ਹੋਏ ਜੀ, ਪਰਸੋਂ ਹੀ ਸੂਈ ਆ।
ਪਰਸੋਂ ਸੂਈ ਆ। ਕਿੰਨਾ ਕੁ ਬੌਲਾ ਤਿਆਰ ਹੈ?
ਬੌਲਾ ਹੁਣ 10 11 ਲੀਟਰ ਬਿਲਕੁਲ ਤਿਆਰ ਆ ਜੀ।
ਕਿੰਨਾ ਦੁੱਧ ਜਿਹੜਾ ਪਹਿਲੇ ਸੂਏ?
ਦੁੱਧ 16 ਕਿਲੋ ਨੇ ਦੂਜੇ ਸੂਏ ਚ ਦਿੱਤਾ ਜੀ।
ਦੂਜੇ ਸੂਏ।
ਹਾਂਜੀ, ਤੀਜੇ ਸੂਏ ਸੂਈ ਹੈ ਜੀ।
ਹੁਣ ਤੀਜੇ ਸੂਏ ਸੂਈ ਆ। ਕੱਢੂਗੀ 16?
ਵੱਧ ਕੱਢਣੀ ਚਾਹੀਦਾ ਜੀ, ਇਸ ਹਿਸਾਬ ਨਾਲ ਤਿਆਰੀ ਹੈ ਜੀ।
ਓਕੇ। ਹਾਂ, ਤਿਆਰੀ ਮਿੱਤਰੋ ਫੁੱਲ ਹੈ, ਬਹੁਤ ਸੋਹਣੀ, ਵਜਨ ਚੰਗਾ, ਚੰਗੀ ਸਮੀ ਵੀ ਆ, ਕੋਈ ਮਿੱਤਰੋ ਏਖੜ ਨਹੀਂ ਲਾਇਆ, ਨੈਚੁਰਲ ਲੇਵੇ ਤੇ ਵੀਡੀਓ ਬਣਾ ਰਹੇ ਆ। ਤੇ ਖੋਲੋ ਜੀ ਇੱਕ ਵਾਰੀ। ਮਗਰ ਮਿੱਤਰੋ ਬੱਚਾ, ਪਰਸੋਂ ਦੀ ਸੂਈ ਆ, 10 ਲੀਟਰ ਮਿੱਤਰੋ ਜਿਹੜਾ ਬੌਲਾ ਤਿਆਰ ਹੈ ਤੇ ਚੰਗੀ ਸਮੀ ਵੀ ਆ, ਵਜਨ ਫਿਰ ਆਪਾਂ ਕਹਿਣਾ ਬਹੁਤ ਜ਼ਿਆਦੇ ਤੇ ਤਿਆਰੀ ਵੀ ਮਿੱਤਰੋ ਬਹੁਤ ਸੋਹਣੀ ਆ। 16 ਲੀਟਰ ਜਿਹੜਾ ਇਹਨੇ ਪਿਛਲੇ ਸੂਏ ਦੂਜੇ ਸੂਏ ਦੁੱਧ ਦਿੱਤਾ, ਪਰ ਤੀਜੇ ਸੂਏ ਸੂਈ ਆ। ਠੰਡੀ ਸੀਲ ਵੀ ਫੁੱਲ ਹੈ ਤੇ ਗਰਮੀ ਮਿੱਤਰੋ ਝੱਲਣ ਵਾਲੀ ਆ, ਫੈਟ ਵੀ ਚੰਗੀ ਆਉਂਦੀ ਆ, ਜਿੱਥੇ ਮਰਜ਼ੀ ਮਿੱਤਰੋ ਤੁਸੀਂ ਬੰਨ੍ਹ ਦਿਓ। ਆਹ ਹੁੰਦੇ ਆ ਮਿੱਤਰੋ ਫੇਰ ਕਹਿੰਦੇ ਵੀ ਨੈਚੁਰਲ ਲੇਵੇ, ਤੇ ਜਿਹੜੇ ਤੁਸੀਂ ਆਮ ਵੀਡੀਓ ਦੇ ਵਿੱਚ ਦੇਖਦੇ ਨੇ ਉਹ ਲੇਵੇ ਕਿਹੋ ਜਿਹੇ ਹੁੰਦੇ ਆ ਤੇ ਆਹ ਮਿੱਤਰੋ ਕੁਦਰਤੀ ਲੇਵਾ।
ਠੰਡੀ ਸੀਲ ਬਹੁਤ ਆ ਡਾਕਟਰ ਸਾਹਿਬ, ਜੇ ਮਰਜ਼ੀ ਚੋਈ ਚੱਲੇ, ਕੋਈ ਜਵਾਬ
ਠੀਕ ਹੈ। ਟਾਈਮ ਟੂ ਟਾਈਮ ਤੁਸੀਂ ਆਪਦੀ ਦੋ ਟਾਈਮ ਮਿੱਤਰੋ ਤਸੱਲੀ ਕਰ ਸਕਦੇ ਹੋ।
ਭਾਵੇਂ ਚਾਰ ਟਾਈਮ ਤਸੱਲੀ ਕਰ ਲਈ ਜੀ, ਜਿਹੜੀ ਗੱਲ ਕਹੀ ਆ ਉਹੀ ਹੋਊ ਜੀ।
ਹਾਂਜੀ, ਓਕੇ।
ਹਾਂਜੀ,
ਤੇ ਰੇਟ ਇਹਦਾ ਜੀ ਆਪਾਂ?
ਰੇਟ ਇਹਦਾ ਬਿਲਕੁਲ ਜਾਇਜ਼ ਕਰਨਾ ਜੀ, 74,000 ਰੁਪਏ ਜੀ।
74।
ਹਾਂਜੀ, ਮਾਣ ਤਾਨ ਕਰ ਦਾਂਗੇ।
ਮਾਣ ਤਾਣ ਹੋ ਜੂ? ਓਕੇ। ਰੇਟ ਮਿੱਤਰੋ 74 ਹੈ, ਮਾਣ ਤਾਣ ਥੋੜਾ ਘਣਾ ਹੋ ਜਾਣਾ, ਮਗਰ ਬੱਚਾ।
ਥਣਾਂ ਥੁਣਾਂ ਦੀ ਜਮਾ ਗਾਰੰਟੀ ਹੈ ਜੀ।
ਠੀਕ ਹੈ,
ਹਾਂ, ਕਿਸੇ ਪਾਸੋਂ ਕੋਈ ਭੂਰ ਛਿੱਟਾ ਨਹੀਂ ਜੀ, ਬਿਲਕੁਲ।
ਠੀਕ ਹੈ।
ਹਾਂਜੀ,
ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ 75280 ਜੀ, 79834 ਜੀ,
ਹਾਂਜੀ, 75280-79834, ਸਿਧਾਣੇ ਵਾਲੇ ਰਾਹ ਤੇ ਮਹਿਰਾਜ ਤੋਂ ਲੰਘਣ ਸਾਰ ਹਨਾ।
34। ਹਾਂਜੀ, ਮੇਰਾ ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਫੇਰ ਕਹਿੰਦੇ ਆ ਵੀ 16 ਲੀਟਰ ਇਹਨੇ ਦੂਜੇ ਸੂਏ ਦੁੱਧ ਦਿੱਤਾ, ਤੀਜੇ ਸੂਏ ਸੂਈ ਆ, ਮਗਰ ਬੱਚਾ, ਤੇ ਜੇ ਬੱਸੀ ਹੋ ਜਾਂਦੀ ਤਾਂ ਮਿੱਤਰੋ ਰੰਗ ਲੱਗਣੇ ਸੀ, ਪਰ ਫਿਰ ਵੀ ਇਹ ਦੁੱਧ ਕੰਨੀਓਂ ਮਿੱਤਰੋ ਰੰਗ ਲਾ ਦੂਗੀ, ਕਿਸੇ ਤਰ੍ਹਾਂ ਦੀ ਮਿੱਤਰੋ ਕਮੀ ਨਹੀਂ, ਵਜਨ ਕੰਨੀਓਂ, ਸਰੀਰ ਕੰਨੀਓਂ, ਥਣ ਲੇਵੇ ਕੰਨੀਓਂ। ਤੇ ਇਹਦੇ ਤੁਸੀਂ ਮਿੱਤਰੋ ਜਰਸੀ ਦੇ ਸੀਮਨ ਚੰਗੇ ਲਾ ਕੇ ਤੁਸੀਂ ਇਹ ਤੋਂ ਖੁਦ ਤੁਸੀਂ ਬਰੀਡ ਤਿਆਰ ਕਰ ਸਕਦੇ ਹੋ, ਕਿਉਂਕਿ ਥੋੜਾ ਜਿਹਾ ਇਹਦੇ ਵਿੱਚ ਮਿੱਤਰੋ ਫਿਰ ਕਹਿੰਦੇ ਵੀ ਕ੍ਰੋਸਪਣ ਹੈ, ਸਾਹੀਵਾਲ ਦਾ ਕ੍ਰੋਸਪਣ ਹੈ। ਇਹਦੇ ਤੁਸੀਂ ਚੰਗੇ ਇੰਪੋਰਟਡ ਟੀਕੇ ਲਾ ਕੇ ਤੁਸੀਂ ਚੰਗੀ ਬਰੀਡ ਮਿੱਤਰੋ ਖੁਦ ਤਿਆਰ ਕਰ ਸਕਦੇ ਹੋ, ਕਿਉਂਕਿ ਮੱਥੇ ਕੰਨੀਓਂ, ਕੰਨਾਂ ਕੰਨੀਓਂ ਤੇ ਥਣ ਲੇਵੇ ਕੰਨੀਓਂ ਚੰਗੀ ਜਰਸੀ ਆ।
ਤੇ 16 ਲੀਟਰ ਫਿਰ ਕਹਿੰਦੇ ਵੀ ਦੁੱਧ ਤਿਆਰ ਹੈ, ਤੇ ਦੋ ਟਾਈਮ ਤਿੰਨ ਟਾਈਮ ਆਪਦੀ ਤੁਸੀਂ ਤਸੱਲੀ ਕਰ ਸਕਦੇ ਹੋ। ਪਿਛਲੇ ਸੂਏ 16 ਲੀਟਰ ਸੀ, ਹੁਣ 10 ਲੀਟਰ ਦੁੱਧ ਤਿਆਰ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਮਿਹਰਬਾਨੀ।
ਮੈਂ ਸੰਗਲ।